ਅੱਜ ਆਪਣੇ ਵਿਚਕਾਰ ਮਿਸਟਰ ਸੁਨੀਲ ਜੀ ਪਹੁੰਚੇ ਨੇ, ਜਰਨਲਿਸਟ ਨੇ। ਸ਼ੁਰੂਆਤ ਆਪਾਂ ਉਸ ਤਰ੍ਹਾਂ ਕਰਾਈਏ, ਉਹ ਆਉਣ ਵਾਲੇ ਸਾਰੇ ਕੰਮਾਂ ਦੇ ਵਿੱਚ ਸਹਾਈ ਹੋਵੇ।
ਅਠਾਰਾਂ ਸਾਲ ਪਹਿਲਾਂ ਮੈਂ ਪੱਤਰਕਾਰੀ ਲਾਈਨ ਦੇ ਵਿੱਚ ਆਇਆ ਸੀਗਾ। ਮੇਰੇ ਤੋਂ ਪਹਿਲਾਂ ਮੇਰੀ ਮਿਸਿਸ ਸੀਗੀ, ਉਹਨਾਂ ਦੀ ਡੈਥ ਹੋ ਗਈ ਹੈ। ਬੜਾ ਕੁਝ ਮੇਰੇ ਨਾਲ ਹੋਇਆ। ਜ਼ਿਲ੍ਹਾ ਫਰੀਦਕੋਟ ਦੇ ਵਿੱਚ ਜਿੰਨਾ ਕੁਝ ਮੇਰੇ ਨਾਲ ਹੋਇਆ, ਸ਼ਾਇਦ ਕਿਸੇ ਪੱਤਰਕਾਰ ਨਹੀਂ ਹੋਊਗਾ। ਬੜਾ ਕੁਝ ਸਿੱਖਿਆ ਮੈਂ।
ਇਹਨਾਂ ਤੋਂ ਬਹੁਤ ਮੁਸ਼ਕਲ ਨਾਲ ਟਾਈਮ ਲੈ ਕੇ ਤੁਹਾਨੂੰ ਅੱਜ ਇਹ ਪ੍ਰੋਗਰਾਮ ਦੇਣ ਲੱਗੇ ਹਾਂ, ਕਿਉਂਕਿ ਰਿਸਰਚ ਨਾਲ ਸੰਬੰਧਿਤ ਹੈ। ਜਿਹੜੀ ਇੰਟਰਵਿਊ ਹੈਗੀ ਹੈ, ਤੁਹਾਨੂੰ ਬੜੇ ਬਰੀਕੀਆਂ ਦੇ ਨਾਲ ਜਿੰਦਰ ਜੀ ਦੱਸਣਗੇ।
ਪੱਤਰਕਾਰੀ ਕਰਨ ਲੱਗ ਪਏ, ਚਾਰ ਪੰਜ ਸਾਲ ਹੋਏ, ਦੇਖਿਆ ਵੀ ਸ਼ਕਤੀ ਬਹੁਤ ਹੈ। ਸ਼ਕਤੀ ਮਤਲਬ ਕਿ ਵੀ ਕਿਸੇ ਨੂੰ ਐਸਐਸਪੀ ਨੂੰ ਫੋਨ ਕਰਨਾ, ਫਲਾਨਾ ਕੰਮ ਹੈ, ਉਹਨਾਂ ਨੇ ਕਹਿਣਾ ਫਲਾਨਾ ਕੰਮ ਹੈ, ਉਹਨਾਂ ਨੇ ਗੱਲ ਸੁਣਨੀ। ਇਹ ਸ਼ਕਤੀ ਜਿਹੜੀ ਹੈਗੀ ਸੰਭਾਲਣੀ ਬੜੀ ਔਖੀ ਹੈ। ਜਦੋਂ ਸ਼ਕਤੀ ਆ ਜਾਂਦੀ ਹੈ, ਸੰਭਾਲਣੀ ਬਹੁਤ ਔਖੀ ਹੈ। ਉਹਨੂੰ ਗਲਤ ਨਾ ਆਪਾਂ ਯੂਜ਼ ਕਰ ਸਕੀਏ ਜਾਂ ਕਿਸ ਤਰ੍ਹਾਂ ਦਾ ਹੈਗਾ। ਉਹਦੇ 'ਚ ਫਿਰ ਮੈਂ ਇਹ ਚੀਜ਼ ਦੇਖੀ ਹੈ ਵੀ ਘਰ ਦੇ ਵਿੱਚ ਇੱਕ ਪੱਤਰਕਾਰ ਹੋਣਾ ਬਹੁਤ ਜ਼ਰੂਰੀ ਹੈ।
ਸਰ, ਜਿਵੇਂ ਤੁਸੀਂ ਕਿਹਾ, ਜਿਵੇਂ ਸੀਐਮ ਵਗੈਰਾ ਵਾਲੇ ਤੁਸੀਂ ਗੱਲ ਕੀਤੀ ਹੈ, ਮੌਜੂਦਾ ਸਰਕਾਰਾਂ ਦੇ ਤੁਹਾਨੂੰ ਖਿਲਾਫ ਵੀ ਬੋਲਣਾ ਪੈਂਦਾ ਕਿਸੇ ਟਾਈਮ। ਕਿਸੇ ਟਾਈਮ ਤੁਸੀਂ ਜਿਹੜਾ ਉਹਨਾਂ ਦਾ ਚੰਗਾ ਪੱਖ ਹੁੰਦਾ, ਉਹ ਵੀ ਤੁਸੀਂ ਬਿਆਨ ਕਰਦੇ ਹੋ। ਤੇ ਜਦੋਂ ਤੁਸੀਂ ਉਹਨਾਂ ਦੇ ਖਿਲਾਫ ਬੋਲਦੇ ਹੋ, ਤਾਂ ਫਿਰ ਤੁਹਾਨੂੰ ਕਿਸੇ ਟਾਈਮ ਉਹਨਾਂ ਨਾਲ ਸਮਝੌਤਾ ਵੀ ਕਰਨਾ ਪਵੇ, ਤੁਸੀਂ ਕਰ ਲੈਂਦੇ ਹੋ? ਉੱਪਰੋਂ ਪ੍ਰੈਸ਼ਰ ਆ ਜਾਏ, ਫਿਰ ਤੁਹਾਨੂੰ ਉਹਨਾਂ ਨਾਲ ਕੰਪਰੋਮਾਈਜ਼ ਕਰਨਾ ਪੈਂਦਾ, ਫਿਰ ਤੁਸੀਂ ਕਰ ਲੈਂਦੇ ਹੋ? ਇਹ ਕੁਐਸਚਨ ਹੈ ਮੇਰਾ।
ਮੌਜੂਦਾ ਸਰਕਾਰ ਹੁੰਦੀ ਫਿਰ ਪਰਚਿਆਂ ਤੇ ਆ ਜਾਂਦੀ ਆ ਵੀ ਇਹ ਬੰਦਾ ਸਾਨੂੰ ਖਰਾਬ ਕਰਦਾ ਤੇ ਪਰਚਾ ਦੇ ਦਿਓ, ਠੀਕ ਹੈ ਨਾ? ਉਹ ਚ ਕੁਝ ਬੰਦੇ ਹੋ ਜਾਂਦੇ ਮੂਵ ਹੋ ਜਾਂਦੇ, ਕੁਝ ਬੰਦੇ ਹੁੰਦੇ ਨਹੀਂ ਹੁੰਦੇ। ਉਹਨਾਂ ਚ ਮੈਂ ਇੱਕ ਹਾਂ ਜੀ।
ਸਰ, ਮੇਰਾ ਇੱਕ ਕੁਐਸਚਨ ਸੀਗਾ ਕਿ ਜੇ ਮੈਂ ਪੱਤਰਕਾਰੀ ਕਰਨੀ ਹੋਵੇ ਤਾਂ ਮੈਨੂੰ ਕਿਹੜੀ ਸਟੱਡੀ ਕਰਨੀ ਪਊਗੀ ਤੇ ਕਿੱਥੋਂ ਕਰਨੀ ਪਊਗੀ?
ਕਿੰਨੇ ਤਰ੍ਹਾਂ ਦੀ ਹੈ, ਕਿਵੇਂ ਕਰਨੀ ਚਾਹੀਦੀ ਹੈਗੀ ਹੈ, ਉਹਦੇ ਲਈ ਜਿੰਦਰ ਜੀ ਆਪਣੇ ਨਾਲ ਹੋਣਗੇ।
ਜਦੋਂ ਤੁਸੀਂ ਇੱਕ ਸਪੈਸੀਫਿਕ ਏਮ ਲੈ ਲੈਂਦੇ ਹੋ। ਅੱਜ ਦੀ ਜਿਹੜੀ ਵਰਕਸ਼ਾਪ ਹੈ, ਰਵਿੰਦਰ ਜੀ ਨੇ, ਕਟਾਰੀਆ ਸਾਹਿਬ ਨੇ, ਭੁਪਿੰਦਰ ਸਿੰਘ ਬਰਾੜ ਜੀ ਨੇ ਇਸ ਕਰਕੇ ਲਗਾਈ ਹੈ ਤਾਂ ਕਿ ਕੀ ਸਾਡੇ ਖਾਸ ਉਦੇਸ਼ ਅਸੀਂ ਪ੍ਰਾਪਤ ਕਰਨੇ। ਜਿਵੇਂ ਰਵਿੰਦਰ ਜੀ ਨੇ ਪਹਿਲਾਂ ਦੱਸਿਆ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅਸੀਂ ਹੋਰ ਵੀ ਕੰਮ ਦੇਣੇ। ਉਹਨਾਂ ਵਿੱਚੋਂ ਜਿਹੜੀ ਇੱਕ ਵਿਧੀ ਹੈ ਨਾ, ਉਹ ਇੰਟਰਵਿਊ ਦੀ ਹੈ।
ਸਾਹਮਣੇ ਵਾਲੇ ਨਾਲ ਗੱਲ ਕਰਦੇ ਹਾਂ, ਉਹ ਸਾਨੂੰ ਆਨਸਰ ਦਿੰਦਾ ਹੈ। ਕਈ ਵਾਰੀ ਕੀ ਹੁੰਦਾ ਹੈ, ਸਾਹਮਣੇ ਵਾਲੇ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੀ ਇੰਟਰਵਿਊ ਲਈ ਜਾ ਰਹੀ ਹੈ। ਉਹ ਵੀ ਇੱਕ ਇੰਟਰਵਿਊ। ਕਈ ਵਾਰੀ ਇਹ ਲੱਗਦਾ ਹੈ ਕਿ ਸਿਰਫ ਇੰਟਰਵਿਊ ਉਦੋਂ ਹੀ ਹੁੰਦੀ ਹੈ ਜਦੋਂ ਫੇਸ ਟੂ ਫੇਸ ਇੰਟਰੈਕਸ਼ਨ ਹੁੰਦਾ ਹੈ। ਸਹੀ ਗੱਲਾਂ ਉਦੋਂ ਨਿਕਲਦੀਆਂ ਨੇ ਇੰਟਰਵਿਊ ਦੇ ਵਿੱਚ, ਜਦੋਂ ਉਹਨੂੰ ਪਤਾ ਨਾ ਹੋਵੇ ਕਿ ਮੇਰੀ ਇੰਟਰਵਿਊ ਲਈ ਜਾ ਰਹੀ ਹੈ।
ਇੰਟਰਵਿਊ ਇੱਕ ਇਹੋ ਜਿਹਾ ਪ੍ਰੋਸੈਸ ਹੈ, ਥ੍ਰੀ ਪੋਲਸ ਦੇ ਵਿੱਚ ਇੰਪੋਰਟੈਂਟ ਹੈ। ਉਹਨਾਂ ਤਿੰਨ ਹੀ ਪੋਲਸ ਨੂੰ ਵੱਖ-ਵੱਖ ਤਰੀਕੇ ਨਾਲ ਸਾਡੇ ਬੁਲਾਰਿਆਂ ਨੇ ਤੁਹਾਨੂੰ ਬਹੁਤ ਡਿਟੇਲ ਵਿੱਚ ਸਮਝਾਇਆ ਹੈ। ਇੰਟਰਵਿਊ, ਇੰਟਰਵਿਊਈ ਐਂਡ ਇੰਟਰਵਿਊਅਰ, ਤਿੰਨ ਚੀਜ਼ਾਂ ਹੈਗੀਆਂ ਇੰਪੋਰਟੈਂਟ। ਤੁਸੀਂ ਕਿਸੇ ਸਮੇਂ ਇੰਟਰਵਿਊ ਵੀ ਹੋ ਸਕਦੇ ਹੋ ਕਿ ਤੁਹਾਡੀ ਇੰਟਰਵਿਊ ਲਈ ਜਾ ਰਹੀ ਹੈ, ਤੁਹਾਨੂੰ ਕੋਈ ਕੁਐਸਚਨ ਪੁੱਛ ਰਿਹਾ, ਤੁਸੀਂ ਉਸ ਦਾ ਜਵਾਬ ਦੇਣਾ ਹੈ। ਜਦ ਤੁਸੀਂ ਇੰਟਰਵਿਊਅਰ ਹੋ ਸਕਦੇ ਹੋ, ਤੁਹਾਨੂੰ ਦੋਨੋਂ ਪੱਖਾਂ ਤੋਂ ਇਹਨਾਂ ਨੇ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਲਾਈਫ ਦੇ ਵਿੱਚ ਅਲੱਗ-ਅਲੱਗ ਮੌਕੇ ਆਉਣਗੇ। ਕਦੇ ਤੁਸੀਂ ਕਿਸੇ ਦੀ ਇੰਟਰਵਿਊ ਲਓਗੇ ਜਾਂ ਤੁਹਾਨੂੰ ਕਦੇ ਇੰਟਰਵਿਊ 'ਚ ਬੈਠਣਾ ਪੈ ਸਕਦਾ।
ਤੇ ਤੁਹਾਡੀ ਫੇਸਬੁੱਕ ਹੈ, YouTube ਉਹਨੂੰ ਬੰਦ ਕਰ ਦਿੱਤੀ ਜਾਊਗੀ। ਅਹ ਪਿੱਛੋਂ ਜਾਂ ਚਾਹੇ YouTube ਹੈ ਤੇ ਚਾਹੇ ਉਹ ਫੇਸਬੁੱਕ ਹੈ, ਉਹ ਬੰਦ ਕਰ ਦਿੱਤੀ ਜਾਊਗੀ ਕਿਉਂਕਿ ਤੁਸੀਂ ਉਹ ਨਹੀਂ ਦਿਖਾ ਸਕਦੇ। ਉਹਦੇ ਨਾਲ ਕਈ ਪਰਸਨ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਉਹ ਚੀਜ਼ ਦੇਖ ਕੇ ਕਿਸੇ ਨੂੰ ਕੋਈ ਕੋਈ ਵੀ ਪ੍ਰੋਬਲਮ ਆ ਸਕਦੀ ਹੈ। ਕਿਸੇ ਨੂੰ ਕੋਈ ਖਾਣਾ ਖਾ ਰਿਹਾ ਹੁੰਦਾ, ਕਿਸੇ ਨੂੰ ਵੋਮਟਿੰਗ ਆ ਜਾਂਦੀ ਹੈ, ਕਿਸੇ ਨੂੰ ਕੁਝ ਹੋਰ ਪ੍ਰੋਬਲਮ ਆ ਜਾਂਦੀ ਹੈ। ਕਤਲ ਦੇ ਵਿੱਚ ਤੁਹਾਨੂੰ ਸਪੇਸ ਦੇਣਾ ਪਊਗਾ।
ਚਾਹੇ ਤੁਸੀਂ ਉਹਦੇ ਚ ਸਟਾਰ ਲਾ ਲਓ, ਚਾਹੇ ਵੈਸੇ ਤੁਸੀਂ ਉਹਨੂੰ ਸਪੇਸ ਸਪੇਸ ਦੇ ਦਿਓ। ਜੇ ਤੁਸੀਂ ਬੱਸ ਸਟੈਂਡ ਦੀ ਖਬਰ ਕਰਨੀ ਹੈ, ਕਿਸ ਤਰ੍ਹਾਂ ਕਰੋਗੇ ਤੁਸੀਂ? ਕੁਛ ਹੈ, ਕੁਛ ਦੱਸਣਾ ਚਾਹੁੰਦਾ ਕੋਈ, ਕਿਸ ਤਰ੍ਹਾਂ ਕਰੋਗੇ ਜੀ? ਹਾਂਜੀ ਹਾਂਜੀ।
ਸਰ, ਮੇਰਾ ਕੁਐਸਚਨ ਇਹ ਆ ਵੀ ਆਪਾਂ ਇੰਟਰਵਿਊ ਕਰਦੇ ਆ, ਖਬਰਾਂ ਅਖਬਾਰ ਛਪਦੇ ਆ, ਤਾਂ ਉਹਦੀ ਸ਼ਬਦਾਵਲੀ ਬਹੁਤ ਗਲਤ ਛਪੀ ਹੁੰਦੀ ਆ। ਅੱਜ ਕੱਲ ਇਸ ਤਰ੍ਹਾਂ ਪੱਤਰਕਾਰੀ ਦੇ ਵਿੱਚ ਗਿਰਾਵਟ ਆ ਰਹੀ ਹੈ।
ਗਿਰਾਵਟ ਉਹਦੇ ਚ ਤਕਰੀਬਨ ਤਾਂ ਹੁੰਦੀ ਹੈ ਜਦੋਂ ਉਹ ਪੱਤਰਕਾਰ ਨੂੰ ਨੌਲੇਜ ਨਹੀਂ ਹੈਗੀ ਉਹਨੂੰ ਖਬਰ ਨੂੰ ਚੱਕਣਾ ਕਿਵੇਂ ਹੈ, ਖਬਰ ਨੂੰ ਦਿਖਾਉਣਾ ਕਿਵੇਂ ਹੈ, ਉਹਨੂੰ ਚੱਕਣਾ ਕਿਵੇਂ ਹੈ, ਸਵਾਲ ਕੀ ਪੁੱਛਣੇ ਆ, ਕਿਹੜੇ ਸਵਾਲ ਉਹਦੇ ਰਹਿ ਗਏ ਆ। ਮੈਂ ਟਿੱਪਣੀ ਨਹੀਂ ਕਰਨਾ ਚਾਹੁੰਦਾ ਕਿ ਕਾਫੀ ਜਿਹੜੇ ਹੁਣ ਪੱਤ- ਜਿਹੜੇ ਹੈਗੇ ਪੱਤਰਕਾਰ ਹੈ ਨਹੀਂ, ਉਹ ਵੀਡੀਓ ਬਣਾਉਣ ਲੱਗ ਪੈਂਦੇ ਆ। ਆਮ ਜਦੋਂ ਕਿਤੇ ਰਸ਼ ਹੁੰਦਾ, ਕਿਤੇ ਕੋਈ ਗੱਲਬਾਤ ਹੋ ਜਾਂਦੀ ਹੈ, ਉਹਦੇ ਵੀਡੀਓ ਬਣਾਉਣ ਲੱਗ ਪੈਂਦੇ ਆ। ਉਹਨੂੰ ਦੇਖਣ ਵਾਲਾ ਜਿਹੜੀ ਪਬਲਿਕ, ਉਹ ਹਰੇਕ ਕਹਿੰਦੇ ਪੱਤਰਕਾਰ ਹੈ, ਪਰ ਕੁਝ ਵਿੱਚ ਉਹਦੇ ਪੱਤਰਕਾਰ ਨਹੀਂ ਹੁੰਦੇ ਜੀ।
ਜਿਵੇਂ ਕਿ ਕੋਈ ਆਮ ਪਰਸਨ ਹੁੰਦਾ ਆ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੁਝ ਵੀ ਮਿਸ ਹੈਪਨਿੰਗ ਵਾਪਰ ਜਾਂਦੀ ਆ, ਲੇਕਿਨ ਉਹ ਆਪਣੀ ਕੋਈ ਗੱਲ ਕਿਸੇ ਦੇ ਸਾਹਮਣੇ ਦੱਸਣਾ ਚਾਹੁੰਦੇ ਆ, ਉਹਨਾਂ ਦੀ ਨਿਊਜ਼ ਨੂੰ ਕਿਉਂ ਨਹੀਂ ਕਿਸੇ ਦੇ ਸਾਹਮਣੇ ਰੱਖਿਆ ਜਾ ਰਿਹਾ?
ਜੀ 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 ਜੀ।
ਤੇ ਜੇ ਆਪਾਂ ਨਿਊਜ਼ ਵਗੈਰਾ ਕਲੈਕਟ ਕਰਦੇ ਹਾਂ ਮੰਥਲੀ ਲੋਕਲ ਲੈਵਲ ਤੇ ਜਾਂ ਜੋ ਵੀ ਹੈ, ਤੇ ਇਹਦਾ ਕੋਈ ਟਾਰਗੇਟ ਹੁੰਦਾ, ਸੈਲਰੀ ਕਿੰਨੀ ਹੈ?
ਦੇਖੋ, ਸਭ ਤੋਂ ਪਹਿਲਾਂ ਤੁਹਾਡੇ 'ਚ ਕਲਾ ਹੋਣੀ ਜ਼ਰੂਰੀ ਹੈ। ਜੇ ਤੁਹਾਡੇ ਕੋਲ ਕਲਾ ਹੋਊਗੀ, ਤੁਹਾਨੂੰ ਕੋਈ ਅਦਾਰਾ ਛੱਡ ਨਹੀਂ ਸਕਦਾ। ਮੈਂ ਕਈ ਵਾਰੀ ਖਬਰਾਂ ਮਹੀਨਾ ਮਹੀਨਾ ਨਹੀਂ ਭੇਜਦਾ ਗਾ, ਕੋਈ ਪ੍ਰੋਬਲਮ ਨਹੀਂ, ਮੈਨੂੰ ਪਤਾ ਮੇਰਾ ਅਦਾਰਾ ਮੈਨੂੰ ਨਹੀਂ ਛੱਡਦਾ। ਕਈ ਸੋਸ਼ਲ ਮੀਡੀਆ ਤੇ ਮੇਰੇ ਨਾ ਕਮੈਂਟ ਵੀ ਪਾ ਦਿੰਦੇ ਆ ਕਿ ਇਹ ਸਮਝ ਨਹੀਂ ਆਉਂਦੀ ਪੱਤਰਕਾਰ ਕਿਹੋ ਜਿਹਾ, ਜਾਂ ਕੋਈ ਮਾਈਕ ਨਹੀਂ ਜਿਹੜਾ ਇਹਦੇ ਹੱਥ 'ਚ ਨਹੀਂ ਵੇਖਿਆ ਵਾ। ਉਹ ਹਾਂ ਵੀ ਹਾਂ ਵੀ ਉਹਨੇ ਖਿੱਚ ਕੇ ਮੈਨੂੰ ਇਹ ਕਮੈਂਟ ਪਾਇਆ ਸੀ ਉਹਨੇ। ਉਹ ਕਹਿੰਦਾ ਜੀ ਅਸੀਂ ਵੇਖਿਆ ਨਹੀਂ ਵੀ ਇਹਦਾ ਕੋਈ ਮਾਈਕ ਹੀ ਹੈ ਨਹੀਂ ਜਿਹੜਾ ਇਹਦੇ ਹੱਥ 'ਚ ਨਹੀਂ ਹੁੰਦਾ। ਚਲੋ ਉਹਨੇ ਪਾਇਆ ਤਾਂ ਖਿੱਚ ਕੇ ਸੀਗਾ, ਪਰ ਉਹ ਮੇਰੇ 'ਚ ਕੁਆਲਿਟੀ ਸੀ, ਤਾਂ ਹੀ ਮੈਨੂੰ ਹਰੇਕ ਮਾਈਕ ਮੇਰੇ ਹੱਥ ਦੇ ਵਿੱਚ ਮੈਂ ਫੜਿਆ ਹੁੰਦਾ ਨਾ। ਉਹਦੇ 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 ਵਿੱਚ ਇਹ ਚੀਜ਼ ਹੈ।
ਵੀ ਜੇ ਇਹਨੇ ਇਹ ਜਵਾਬ ਦਿੱਤਾ ਤਾਂ ਮੈਂ ਅੱਗੋਂ ਕੀ ਜਵਾਬ ਦੇਊਗਾ? ਜਿਵੇਂ ਸਾਡੇ ਜ਼ਿਕਰ ਕੀਤਾ ਵੀ ਜੇ ਤੁਸੀਂ ਬੱਸ ਸਟੈਂਡ ਜਾਓ ਤੇ ਉਹ ਪ੍ਰੋਜੈਕਟ ਵਾਲਾ ਕੇਸ ਦਾ ਦੇ ਦਿੱਤਾ ਜਾਏਗਾ ਬੱਸ ਸਟੈਂਡ ਦੇ ਇੰਚਾਰਜ ਨੂੰ ਮਿਲਣਾ।
ਐਕਚੁਅਲੀ ਮੇਰੀ ਬੇਟੀ ਆਸਟ੍ਰੇਲੀਆ ਰਹਿੰਦੀ ਹੈ, ਮੇਰੀ ਬੇਟੀ ਕੈਨੇਡਾ ਰਹਿੰਦੀ ਆ। ਮੇਰੀ ਬੇਟੀ ਆਸਟ੍ਰੇਲੀਆ ਜਿਹੜੀ ਹੈਗੀ ਆ, ਉਹ ਉਹ ਪੱਤਰਕਾਰੀ ਦੇ ਵਿੱਚ ਮੈਨੂੰ ਉਹਨੇ ਬਹੁਤ ਗਾਈਡੈਂਸ ਦਿੱਤੀ, ਮੇਰੇ ਖਬਰਾਂ ਭੇਜਦੀ ਰਹੀ ਆ। ਕੁਛ ਇੱਥੇ ਸੀਨੀਅਰ ਪੱਤਰਕਾਰ ਆ, ਉਹਨਾਂ ਨੂੰ ਖਬਰਾਂ ਨਹੀਂ ਭੇਜਣੀਆਂ ਆਉਂਦੀਆਂ ਸੀਗੀਆਂ, ਉਹਨਾਂ ਦੀਆਂ ਖਬਰਾਂ ਵੀ ਉਹ ਭੇਜਦੀ ਰਹੀ ਆ। ਇੱਕ ਚੀਜ਼ ਤੁਸੀਂ ਇਹ ਨਹੀਂ ਦੇਖਣਾ ਕਿ ਵੀ ਇਹ ਮੇਰੇ ਤੋਂ ਛੋਟਾ ਹੈ, ਇਹਨੂੰ ਸ਼ਾਇਦ ਨੌਲੇਜ ਨਹੀਂ ਹੋਊਗੀ। ਇੱਕ ਤਾਂ ਮੈਂ ਦੱਸਦਾ, ਮੈਂ ਸਪੋਕਸਮੈਨ ਟੀਵੀ ਦੇ ਵਿੱਚ ਕੰਮ ਕਰਦਾ ਸੀਗਾ, ਹੁਣ ਨਹੀਂ ਮੈਂ ਕਰਦਾ, ਪਹਿਲਾਂ ਕਰਦਾ ਸੀਗਾ। ਸਪੋਕਸਮੈਨ ਟੀਵੀ ਦਾ ਲਗਭਗ ਮੈਂ ਪਹਿਲਾ ਪੱਤਰਕਾਰ ਸੀ, ਉਹ ਮੇਰਾ ਖਿਆਲ ਸਾਰਿਆਂ ਨਾਲੋਂ ਜ਼ਿਆਦਾ ਸੈਲਰੀ ਮੇਰੀ ਸੀ, ਮੇਰੀ ਅਠਾਰਾਂ ਹਜ਼ਾਰ ਰੁਪਏ ਤਨਖਾਹ ਸੀ ਵਿੱਚ। ਪਹਿਲਾਂ ਮੈਂ ਸੈਲਰੀ ਮੈਨੂੰ ਦਿੱਤੀ ਪੈਂਹਠ ਸੌ ਰੁਪਏ ਸ਼ਾਇਦ। ਮੈਂ ਕਿਹਾ ਜੀ ਘੱਟ ਹੈ। ਪੰਦਰਾਂ ਦਿਨਾਂ ਬਾਅਦ ਕਹਿੰਦੇ ਹੋਰ ਵਧਾ ਦਿੰਦੇ, ਫਿਰ ਹੋਰ ਵਧਾ ਦਿੰਦੇ ਆ। ਮੈਂ ਕਿਹਾ ਦੋ ਕੁ ਮਹੀਨਿਆਂ ਦੇ ਵਿੱਚ ਉਹਨਾਂ ਨੇ ਅਠਾਰਾਂ ਹਜ਼ਾਰ ਰੁਪਏ ਸੈਲਰੀ ਮੇਰੀ ਕਰਤੀ ਸੀ ਉਹਦੇ ਵਿੱਚ। ਜੀ ਮੇਰੇ ਖਬਰ ਨਹੀਂ ਯਾਦ ਹੈਗੀ, ਮੈਂ ਕੋਈ ਖਬਰ ਕਰਕੇ ਭੇਜੀ, ਦਸ ਲੱਖ ਦੇ ਕਰੀਬ ਉਹ ਖਬਰ ਚੱਲੀ ਦੋਵਾਂ ਦਿਨਾਂ ਦੇ ਵਿੱਚ, ਮਿਲੀਅਨ ਚੱਲ ਗਈ ਸੀਗੀ। ਮੈਨੂੰ ਉਹਦੇ ਜਿਹੜੇ ਉਹਦੇ ਮੈਡਮ ਜਿਹੜੇ ਹੈਗੇ ਆ, ਉਹਨਾਂ ਨੇ ਕਿਹਾ ਅਜਮਲ ਸਾਹਿਬ ਬਹੁਤ ਵਧੀਆ ਖਬਰ ਕੀਤੀ, ਜਿਹੜੇ ਓਨਰ ਆ ਮੈਡਮ ਉਹਨਾਂ ਦੇ, ਸਾਰਿਆਂ ਨੇ ਕਿਹਾ ਬਹੁਤ ਵਧੀਆ ਖਬਰ ਕੀਤੀ। ਮੈਨੂੰ ਚਲੋ ਮੈਂ ਵਧੀਆ ਕੀਤੀ ਆ। ਪੰਦਰਾਂ ਵੀਹਾਂ ਦਿਨਾਂ ਬਾਅਦ ਮੈਨੂੰ ਤਾਂ ਫੋਨ ਆਇਆ, ਉਹ ਕਹਿੰਦੇ ਜੀ ਖਬਰ ਤੁਸੀਂ ਕੀਤੀ ਸੀ? ਮੈਂ ਹਾਂ ਜੀ। ਇਹ ਤਰ੍ਹਾਂ ਖਬਰ ਕਰਨ ਦਾ ਕੀ ਤਰੀਕਾ ਹੈ, ਇਹ ਤੁਸੀਂ ਕਿਵੇਂ ਖਬਰ ਕੀਤੀ ਆ?
ਇਹ ਤੁਸੀਂ ਅਹ, ਮੈਨੂੰ ਸਮਝ ਨਹੀਂ ਆਉਂਦੀ, ਮੇਰਾ ਦਿਮਾਗ ਚੱਕਿਆ ਗਿਆ ਤੁਹਾਡੀ ਖਬਰ ਵੇਖ ਕੇ, ਇਹ ਉਹ। ਮੈਨੂੰ ਬੜਾ ਗੁੱਸਾ ਆਇਆ। ਦਸ ਲੱਖ ਬੰਦਿਆਂ ਨੇ ਵਧੀਆ ਕਿਹਾ ਵੀ ਖਬਰ ਬਹੁਤ ਵਧੀਆ, ਅਦਾਰੇ ਨੇ ਮੈਨੂੰ ਕਹਿਤਾ ਖਬਰ ਬਹੁਤ ਵਧੀਆ, ਇਹ ਮੈਨੂੰ ਕੀ ਕਹੀ ਜਾਂਦਾ? ਉਹ ਮੈਨੂੰ ਬੋਲੀ ਜਾਏ। ਉਹਨਾਂ ਦੇ ਕੋਲੇ ਮੈਨੇਜਰ ਬੈਠੇ ਸੀ ਸਵਾ ਮਹਿੰਦਰ ਸਿੰਘ ਜੀ। ਉਹ ਉਹ ਕਹਿੰਦੇ ਕਿ ਇਹਨਾਂ ਗੱਲ ਕਰਦਾ ਪਿਆ? ਉਹ ਕਹਿੰਦੇ ਸੁਨੀਲ ਦੇ। ਉਹਨੇ ਕੋਲ ਮੋਬਾਈਲ ਫੜ ਲਿਆ। ਉਹ ਮੈਨੇਜਰ ਸਾਹਿਬ ਪੁੱਛਿਆ, ਮੈਂ ਕਿਹਾ ਮੁੰਡੇ ਦੀ ਏਜ ਕਿੰਨੀ ਆ? ਕਹਿੰਦਾ ਵੀਹ ਸਾਲ ਦਾ। ਮੈਂ ਕਿਹਾ ਮੈਨੂੰ ਸਿਖਾਊਗਾ ਯਾਰ। ਉਹ ਕਹਿੰਦਾ ਸਾਹਿਬ ਕੋਈ ਗੱਲ ਨਹੀਂ, ਇਹ ਮੁੰਡਾ ਨਵਾਂ ਆਇਆ। ਮੈਂ ਕਿਹਾ ਇਹਨੂੰ ਗੱਲ ਕਰਨ ਦਾ ਇਹਨੂੰ ਪਤਾ ਨਹੀਂ ਕਿਵੇਂ ਗੱਲ ਕਰੀ ਜਾਂਦੀ। ਮੈਂ ਇ- ਇੰਨਾ ਕੰਮ ਜਾਣਦਾ, ਇੰਨੇ ਲੋਕਾਂ ਨੇ ਵੇਖਿਆ, ਸਾਰਿਆਂ ਨੇ ਵਧੀਆ ਕਿਹਾ, ਅਦਾਰੇ ਨੇ ਕਿਹਾ ਵਧੀਆ। ਉਹ ਕਹਿੰਦੇ ਮੈਂ ਸਮਝਾ ਦੇਣਾ ਉਹਨੂੰ, ਕੋਈ ਗੱਲ ਨਹੀਂ। ਉਹਨਾਂ ਨੇ ਫੋਨ ਕੱਟਤਾ। ਮੈਂ ਆਪਣੇ ਦੋਸਤ ਕੋਲ ਗੱਲ ਕੀਤੀ, ਮੈਂ ਕਿਹਾ ਆਹ ਗੱਲ ਆਹ ਗੱਲ ਮੇਰਾ ਦੋਸਤ ਸੀਗਾ, ਉਹ ਪੱਤਰਕਾਰ ਆ, ਉਹਨਾਂ ਨਾਲ ਗੱਲਬਾਤ ਕੀਤੀ। ਉਹ ਮੈਨੂੰ ਕਹਿੰਦਾ ਤੂੰ ਕਹਿੰਦਾ ਗਲਤੀ ਕੀਤੀ। ਮੈਂ ਮੈਂ ਕਿਉਂ? ਕਹਿੰਦਾ ਤੂੰ ਉਹਨਾਂ ਨਾਲ ਗੱਲ ਕਰਨੀ ਸੀ। ਮੈਂ ਕਿਹਾ ਤੋਂ? ਉਹ ਕਹਿੰਦਾ ਦਸ ਲੱਖ ਬੰਦੇ ਨੇ ਖਬਰ ਦੇਖੀ, ਅਦਾਰੇ ਨੇ ਤੈਨੂੰ ਕਿਹਾ ਬਹੁਤ ਵਧੀਆ, ਤੈਨੂੰ ਕੀ ਪਤਾ ਉਹਨੇ ਤੈਨੂੰ ਕੀ ਦੱਸਣਾ ਸੀ ਹੋਰ। ਵੀ ਕਹਿਣ ਦਾ ਮਤਲਬ ਹੈ ਵੀ ਕਿਤੇ ਤੁਹਾਨੂੰ ਆਪਦੇ ਕੰਮ ਤੇ ਘਮੰਡ ਨਹੀਂ ਕਰਨਾ ਚਾਹੀਦਾ, ਤੁਹਾਨੂੰ ਹਰੇਕ ਬੰਦੇ ਤੋਂ, ਛੋਟੇ ਤੋਂ ਵੱਡੇ ਤੋਂ ਸਿੱਖਣ ਦੀ ਜ਼ਰੂਰਤ ਹੈ। ਉਹ ਉਸ ਤੋਂ ਬਾਅਦ ਮੈਂ ਮੁੰਡੇ ਦਾ ਨੰਬਰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਮੈਂ ਉਹ ਉਹ ਲੜਕੇ ਨੂੰ ਮਿਲ ਨਹੀਂ ਸਕਿਆ ਕਿ ਤੂੰ ਮੈਨੂੰ ਕੀ ਦੱਸਣਾ ਸੀਗਾ। ਇਸ ਕਰਕੇ ਹਰੇਕ ਬੰਦੇ ਦੀ ਗੱਲ ਸੁਣੋ। ਦਸ ਲੱਖ ਬੰਦਾ ਤੁਹਾਨੂੰ ਤੁਹਾਡੇ ਕੰਮ 'ਚ ਨੁਕਸ ਨਹੀਂ ਕੱਢ ਸਕਿਆ, ਉਹ ਬੰਦਾ ਤੁਹਾਡਾ ਨੁਕਸ ਕੱਢਦਾ ਪਿਆ ਸੀਗਾ, ਉਹਦੀ ਮੈਂ ਗੱਲ ਨਹੀਂ ਸੁਣੀ। ਇਸ ਕਰਕੇ ਗੱਲ ਹਰੇਕ ਦੀ ਸੁਣੋ ਤੁਸੀਂ। ਤੁਸੀਂ ਆ ਜਾਓ।
ਬੱਚੇ ਸਾਰੇ ਹੁਣ ਬਿਲਕੁਲ ਸ਼ਾਂਤ ਤਰੀਕੇ ਨਾਲ ਲਾਈਨ ਬਣਾ ਕੇ ਡਾਈਟ ਦੇ ਵਿੱਚ ਪਹੁੰਚਦੇ ਹੋਣਗੇ। ਇਸ ਤੋਂ ਆਪਾਂ ਅਗਲਾ ਪ੍ਰੋਗਰਾਮ ਉਹਦੀ ਗਿਣਤੀ ਮੈਨੂੰ ਡਾਈਟ 'ਚ ਮਿਲਣੀ ਚਾਹੀਦੀ ਹੈ, ਠੀਕ ਹੈ? ਚਲੋ ਬੱਚੇ।
ਸਰ, ਅੱਜ ਦਾ ਜਿਹੜਾ ਫੰਕਸ਼ਨ ਕਰਾਇਆ ਗਿਆ, ਕੀ ਕਹੋਗੇ ਇਹਦੇ ਬਾਰੇ?
ਮੈਂ ਭੁਪਿੰਦਰ ਸਿੰਘ ਬਰਾੜ, ਪ੍ਰਿੰਸੀਪਲ ਡਾਈਟ ਫਰੀਦਕੋਟ। ਸਾਡੇ ਜਿਹੜੇ ਐਸਸੀਆਰਟੀ ਵੱਲੋਂ, ਡਾਇਰੈਕਟਰ ਸਾਹਿਬ ਵੱਲੋਂ ਸਾਨੂੰ ਜਿਹੜੇ ਹੈਗਾ ਹਦਾਇਤਾਂ ਸੀਗੀਆਂ, ਉਹਦੇ ਅਕੋਰਡਿੰਗ ਹੀ ਜਿਹੜਾ ਅਸੀਂ ਰਿਸਰਚ ਦਾ ਪ੍ਰੋ- ਅਹ ਚੱਲਦਾ ਇੱਕ ਰਿਸਰਚ ਦੇ ਤਹਿਤ ਬੱਚਿਆਂ ਨੂੰ ਫਸਟ ਜਿਹੜਾ ਇੱਕ ਇਵੈਂਟ ਕਰਾਇਆ, ਜਿਹਦੇ ਵਿੱਚ ਇੰਟਰਵਿਊ ਦੇ ਨਾਲ ਸੰਬੰਧਿਤ ਸੀਗਾ। ਬੱਚਿਆਂ ਨੂੰ ਕਿਸ ਤਰ੍ਹਾਂ ਉਹਦੇ ਵਿੱਚ ਤਿਆਰ ਕਰਨਾ, ਕਿਸ ਤਰ੍ਹਾਂ ਕੁਐਸਚਨਿੰਗ ਕਰਨੀ ਹੈ, ਸਾਰਾ ਕੁਝ ਉਹ ਇੱਕ ਰਿਸਰਚ ਦਾ ਪ੍ਰੋਜੈਕਟ ਹੈਗਾ। ਉਹ ਰਿਸਰਚ ਦੇ ਪ੍ਰੋਜੈਕਟ ਤਹਿਤ ਹੀ ਇਹ ਸਾਰਾ ਅਸੀਂ ਕਰਵਾਇਆ। ਤਾਂ ਉਮੀਦ ਹੈ ਬੱਚਿਆਂ ਨੂੰ ਜਿਹੜਾ ਇਹਦੇ ਵਿੱਚ ਕਾਫੀ ਕੁਝ ਮਦਦ ਮਿਲੂਗੀ ਸਾਨੂੰ ਰਿਸਰਚ ਦੇ ਨਾਲ ਸੰਬੰਧਿਤ। ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬੱਚਿਆਂ ਤੋਂ ਜਿਹੜਾ ਵੱਖ-ਵੱਖ ਟੌਪਿਕ ਦੇ ਕੇ ਉਹਨਾਂ ਤੋਂ ਰਿਸਰਚ ਕਰਵਾ ਰਹੇ ਹਾਂ, ਤਾਂ ਕਿ ਇੱਕ ਪਹਿਲਾ ਸਟੈਪ ਸੀਗਾ ਜਿਹਦੇ ਵਿੱਚ ਬੱਚਿਆਂ ਨੂੰ ਪਤਾ ਲੱਗ ਜੇ ਬੇਸਿਕਲੀ ਗੱਲਾਂ ਜਿਹੜੀਆਂ ਹੈਗੀਆਂ, ਅਸੀਂ ਰਿਸਰਚ ਕਿਸ ਤਰ੍ਹਾਂ ਕਰਨੀ ਹੈ, ਕਿਵੇਂ ਅ, ਸਾਨੂੰ ਅੱਗੇ ਫੀਲਡ ਦੇ ਵਿੱਚ ਜਾਣਾ ਹੈ। ਤਾਂ ਉਹ ਉਸ ਟੌਪਿਕ ਦੇ ਵਿੱਚ ਅਸੀਂ ਇਹਨੂੰ ਕਵਰ ਕੀਤਾ ਹੈ। ਤਾਂ ਅਸੀਂ ਅ, ਇਸ ਤੋਂ ਬਾਅਦ ਹੋਰ ਵੀ ਰਿਸਰਚ ਤੇ ਜਿਹੜਾ ਕੰਮ ਕਰ ਰਹੇ ਹਾਂ। ਸਾਡੇ ਕੋਆਰਡੀਨੇਟਰ ਸੰਜੀਵ ਕਟਾਰੀਆ ਜੀ ਨੇ, ਰਵਿੰਦਰ ਜੀ ਨੇ, ਅ, ਇਹਨਾਂ ਨੇ ਇੱਕ ਅ, ਸਾਰਾ ਜਿਹੜਾ ਪ੍ਰੋਜੈਕਟ ਚਲਾ ਰਹੇ ਰਿਸਰਚ ਦਾ, ਤਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ। ਤਾਂ ਸ- ਖਾਸ ਕਰਕੇ director S C R T madam Maninder Kaur Brar ji ਦਾ, ਜਿਨ੍ਹਾਂ ਨੇ ਸਾਨੂੰ ਇਹ ਗ੍ਰਾਂਟ ਦੇ ਕੇ ਇਹ ਰਿਸਰਚ ਦਾ ਕੰਮ ਅ, ਦਿੱਤਾ ਹੈ। ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਹੋਰ ਵੀ ਇਸ ਤਰ੍ਹਾਂ ਦੀਆਂ ਐਕਟੀਵਿਟੀਆਂ ਕਰਾ ਕੇ ਰਿਸਰਚ ਦੇ ਤਹਿਤ ਕੰਮ ਕਰਾਂਗੇ।